ਸਤਨਾਮ ਵਾਹਿਗੁਰੂ ਸਤਿਗੁਰ ਸਾਹਿਬ ਜੀ ਤਨਾਸਰੇ ਮਹੱਲਾ ਪੰਜਵਾਂ ਅੱਖੀਂ ਘੜੀ ਨਾ ਦੇਖਨ ਦੇ ਆਪਣਾ ਵਿਰਤ ਸੁਮਲੇ ਸਾਸ ਸਵਸਤਾ ਸੁਪ੍ਰਤਪਲੇ ਅਉਕੀ ਘੜੀ ਨਾ ਤਕਨ ਦੇਈ ਆਪਨਾ ਵਿਰਤ ਸੁਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਸੁਪ੍ਰਤਪਲੇ ਪ੍ਰਭ ਸਿਉ ਲਾਗ ਰਹਿਓ ਮੇਰਾ ਤੀ ਆਧਿਆਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਨ ਬਿਲਾਸੁ ਤੇ ਪੈ ਸਾਹਿਬ ਕੇ ਅਚਰਜ ਦੇ ਕੁਵਡਾਈ ਹਰ ਸਿਮਰ ਸਿਮਰਿਆ ਆਨੰਦ ਕਰ ਨਾਨਕ ਪ੍ਰਭੂ ਪੂਰਨ ਪੈਜ ਰਖਾਈ ਮਨ ਵਿਲਾਸ ਭੇ ਸਾਹਿਬ ਕੇ ਅਜਰ ਦੇਕ ਵਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਪੂਰਨ ਪੈਜ ਰਖਾਈ ਵਾ ਕ੍ਰਿਤਿਕ ਕਲਸਤ ਵਾਹਿ ਕ੍ਰਿਤਿਕ ਕੇ ਪਤੇ